ਨਾ ਭਾਜੀ, ਐਡਾ ਵੱਡਾ ਟਰੱਕ ਮੈਂ ਕਿੱਦਾਂ ਚਲਾ ਪਾਉਂਗਾ?
ਕੀ ਮੈਂ ਕਦੀ ਕਾਰ ਡਰਾਈਵਿੰਗ ਸਿੱਖ ਸਕਾਂਗੀ?
ਓ ਜੀ, Safeway Truck and Car Driving School ਆਓ ਤੇ ਡਰਾਈਵਿੰਗ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਪਾਓ।
ਵਧੀਆ ਸਿਖਲਾਈ ਵਾਜਿਬ ਰੇਟਾਂ ਤੇ, ਲਿਖਤੀ ਅਤੇ ਡਰਾਈਵਿੰਗ ਟੈਸਟ ਪਾਸ ਕਰਨ ਲਈ ਤਜਰਬੇਕਾਰ ਇੰਸਟ੍ਰਕਟਰ। 4 ਹਫ਼ਤਿਆਂ 'ਚ ਪ੍ਰੋਫੈਸ਼ਨਲ ਟਰੱਕ ਡਰਾਈਵਰ ਬਣ ਸਕਦੇ ਹੋ। ਲਾਇਸੈਂਸ ਲੈਣ ਉਪਰੰਤ ਜੌਬ ਲੱਭਣ 'ਚ ਪੂਰੀ ਮਦਦ ਕਰਦੇ ਨੇ। Safeway Truck Bus and Car Driving School, Bakersfield, California. Call ਕਰੋ 661-321-9898 ਤੇ, 661 321 9898 ਤੇ। Safeway Truck Bus and Car Driving School.
ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਹੁਣ ਆਪਾਂ ਇੱਕ ਵਾਰ ਚੱਲਦੇ ਹਾਂ ਜੀ ਅੰਮ੍ਰਿਤਸਰ, ਸਰਦਾਰ ਜਸਵੀਰ ਸਿੰਘ ਭੱਟੀ ਹੋਰੀ ਆਪਣੇ ਨਾਲ ਜੁੜ ਗਏ ਨੇ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਚਰਚਾ ਕਾਫੀ ਹੈ GK Manjit Singh GK ਜਿਹਦੀ ਕਾਫੀ ਤੂਤੀ ਵੱਜਦੀ ਸੀ ਦਿੱਲੀ ਦੇ ਵਿੱਚ, ਸਿੱਖ ਸਿਆਸਤ ਦੇ ਵਿੱਚ, ਜਿਸ ਢੰਗ ਦੇ ਨਾਲ ਉਹਨੂੰ ਲਾਂਭੇ ਕੀਤਾ ਗਿਆ ਹੈ, ਕੀ ਹੁਣ ਉਹ ਹਾਸ਼ੀਏ ਦੇ ਵਿੱਚ ਦੱਬਿਆ ਗਿਆ ਹੈ ਜਾਂ ਕੁਝ ਨਵੀਂ ਉਡਾਰੀ ਮਾਰਨ ਦੀ ਤਿਆਰੀ ਕਰ ਰਿਹਾ? ਅਸਲ ਦੇ ਵਿੱਚ ਕੀ ਕਰੇਗਾ ਹੁਣ ਜੀ?
ਵੇਖੋ ਜੀ, ਜੀਕੇ ਸਾਹਿਬ ਹਾਲ ਦੀ ਘੜੀ ਤੇਲ ਵੇਖੋ ਤੇ ਤੇਲ ਦੀ ਧਾਰ ਵੇਖੋ ਤੇ ਡਟੇ ਪਏ ਨੇ।
ਜੀ।
ਲੇਕਿਨ ਮੈਂ ਇੱਕ ਵਾਰੀ ਅੰਮ੍ਰਿਤਸਰ ਆਏ ਸੀ, ਇੱਥੇ ਮੈਂ ਪ੍ਰੈਸ ਕੀਤੀ ਤੇ ਉਦੋਂ ਮੈਂ ਇਹਨਾਂ ਨਾਲ ਗੱਲ ਕੀਤੀ ਸੀ।
ਹੂੰ ਹੂੰ
ਮੈਂ ਕਿਹਾ ਜੀਕੇ ਸਾਹਿਬ, ਕਿਸੇ ਵੇਲੇ ਤੁਹਾਡੇ ਫਾਦਰ ਦਾ ਬੜਾ ਟੌਰ ਹੁੰਦਾ ਸੀ। ਇੰਦਰਾ ਗਾਂਧੀ ਜੀ ਇੱਕ ਵਾਹਿਦ ਸੰਤੋਖ, ਜਿਹਦਾ ਸੰਤੋਖ ਸਿੰਘ ਹੁੰਦਾ ਸੀਗਾ, ਬਿਨਾਂ ਟਾਈਮ ਦੇ ਮਿਲ ਸਕਦਾ ਹਰ ਸ਼ਖਸ ਸੀ ਸਿੱਖਾਂ ਦੇ ਵਿੱਚ।
ਜੀ। ਹੂੰ ਹੂੰ
ਤੇ ਜਦੋਂ ਐਮਰਜੈਂਸੀ ਦੇ ਵੇਲੇ ਉਹ Punjab ਆਏ ਤੇ ਇੰਦਰਾ ਗਾਂਧੀ ਕਿ ਸਿੱਖਾਂ ਨੂੰ ਕਿ ਮੋਰਚਾ ਨਾ ਲਾਇਓ, ਤੇ ਟੌਹੜੇ ਦੇ ਨੂੰ ਕਹਿਤਾ ਤੂੰ ਜਾ ਕੇ ਪ੍ਰੈਸ ਨੂੰ ਕਰਦੇ ਕਿ ਅਸੀਂ ਮੋਰਚਾ ਨਹੀਂ ਲਾਵਾਂਗੇ।
ਹੂੰ ਹੂੰ
ਲੇਕਿਨ ਇਸ ਗੱਲ ਦਾ ਜਿਹੜੇ ਸੀ ਬਾਦਲ ਹੋਈ ਤਾਂ ਉਹਨਾਂ ਦਾ ਗਰੁੱਪ ਨੇ ਮਹਿਸੂਸ ਕੀਤਾ ਵੀ ਜੇ ਇਹ ਗੱਲ ਹੋਊਗੀ ਤੇ ਮੁੜ ਕੇ ਸਾਡੀ ਮੁੱਖ ਮੰਤਰੀ ਬਣਨ ਦੀ ਵਾਰੀ ਨਹੀਂ, ਮੁੱਖ ਮੰਤਰੀ ਟੌਹੜਾ ਬਣੇਗਾ।
ਜੀ।
ਇਹਨਾਂ ਨੇ ਫਿਰ ਰੌਲਾ ਪਵਾਤਾ ਸੀ ਵੀ ਗੱਦਾਰ ਹੈ ਜੀ, ਫਲਾਣਾ ਹੈ, ਢੀਂਗੜਾ, ਬੜਾ ਕੁਛ ਰੌਲਾ ਪਵਾਇਆ ਸੀ।
ਹੂੰ ਹੂੰ
ਤੇ GK ਨੂੰ ਜਦੋਂ ਇਹ ਪੁੱਛਿਆ ਸੀ, ਮੈਂ ਕਿਹਾ ਜੀ ਤੁਸੀਂ ਇਹ ਤੁਹਾਡੇ ਫਾਦਰ ਦੇ ਖਿਲਾਫ ਬੜਾ ਰੌਲਾ ਪੈਂਦਾ ਰਿਹਾ। ਕਹਿੰਦਾ ਹਾਂਜੀ, ਉਧਰ ਰੌਲਾ ਬੜਾ ਹਲੇ ਪਾਉਂਦੇ ਰਹੇ ਲੋਕ ਸਾਡੇ ਮੇਰੇ ਫਾਦਰ ਦੇ ਖਿਲਾਫ, ਇਹਨਾਂ ਦੇ ਘਰ ਦੇ ਵਿੱਚ ਇੱਕ ਬੈੱਡ ਪਿਆ ਵਾ, ਉਹ ਸੁੱਟ ਆਓ ਦਬਾਓ, ਬੈੱਡ ਪਾਸੇ ਹੋ ਜਾਂਦਾ, ਥੱਲੇ ਬੜਾ ਸੋਨਾ ਪਿਆ ਵਾ, ਨੋਟ ਪਿਆ, ਇੰਦਰਾ ਗਾਂਧੀ ਨੇ ਬੜਾ ਕੁਝ ਦਿੱਤਾ ਇਹਨਾਂ ਨੂੰ।
ਹੂੰ ਹੂੰ
ਕਹਿੰਦਾ ਭਾਵੇਂ ਅਸੀਂ ਬਹੁਤੀ ਅਮੀਰ ਨਹੀਂ ਸੀ, ਐਂਟੀ ਮੌਸਮ ਵੀ ਹੈਗੇ ਸੀ ਅਸੀਂ, ਲੇਕਿਨ ਮੈਂ ਤਾਂ ਗੱਲ ਕੀ ਜੀ, ਮੈਂ ਕਿਹਾ ਦੋਸ਼ ਲਾਉਂਦਾ ਕੌਣ ਸੀਗਾ?
ਹੂੰ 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 ਹੂੰ
ਤੇ GK ਸਾਹਿਬ ਦਾ ਬੜਾ ਘੜਿਆ ਘੜਿਆ ਜਵਾਬ ਸੀ ਜੀ, ਕਦੀ ਨਾ ਵਾਦੀ ਤੇ ਕਦੀ ਸਵਾਦੀ।
ਹੂੰ ਹੂੰ
ਤੇ ਉਹ ਸਵਾਦ ਉਹਦਾ ਚੱਖ ਲਿਆ ਵਾ GK ਸਾਹਿਬ ਦਾ, ਤਾਂ ਉਸੇ ਦਿਨ ਹੀ ਪਤਾ ਲੱਗ ਗਿਆ ਸੀ ਜਿਸ ਦਿੱਲੀ ਕਮੇਟੀ ਉਹਨਾਂ ਦੇ ਨਾਂ ਤੇ ਦਿੱਤੀ ਗਈ ਸੀ, ਉਦੋਂ ਪਤਾ ਲੱਗ ਗਿਆ ਸੀ ਹੁਣ ਇਹਨੂੰ ਬਰਦਾਸ਼ਤ ਉਹਨਾਂ ਬਾਦਲਾਂ ਨੇ ਨਹੀਂ ਕਰਨਾ।
ਜੀ।
ਜਿੰਨੇ ਵੀ ਡਾਕੂਮੈਂਟ ਦਿੱਤੇ ਗਏ GK ਦੇ ਖਿਲਾਫ, ਉਹ ਮਨਜਿੰਦਰ ਸਿੰਘ ਸਿਰਸਾ ਨੇ ਆਪ ਸ਼ੰਟੀ ਨੂੰ ਦਿੱਤੇ ਆ।
ਹੂੰ ਹੂੰ
ਸ਼ੰਟੀ ਨੇ ਜਦੋਂ ਮਨਜਿੰਦਰ ਸਿੰਘ ਸਿਰਸਾ ਦੇ ਖਿਲਾਫ ਕੇਸ ਪਾਇਆ ਤੇ ਮੁੜ ਕੇ ਵਾਪਸ ਵੀ ਲੈ ਲਿਆ।
ਹੂੰ
ਇਹਦਾ ਮਤਲਬ ਇਹ ਇੱਕ ਮਿਲੀ ਭੁਗਤ ਸੀ ਵੀ ਸਿਰਸਾ ਜੀ ਦੇ ਦੋਵਾਂ ਦੀ ਆਪਸ ਵਿੱਚ।
ਹੂੰ
ਜਦੋਂ ਸਰਸਾ ਤੇ ਅੰਮ੍ਰਿਤਸਰ ਆਇਆ ਤਾਂ ਉਦੋਂ ਉਹਨੂੰ ਪੁੱਛਿਆ ਗਿਆ ਸਵਾਲ ਜੀ, GK ਸਾਹਿਬ ਇੱਥੇ ਕਹਿ ਕੇ ਗਏ ਵੀ ਮੈਂ ਇੱਕ ਹਫ਼ਤੇ ਦੇ ਵਿੱਚ ਜਿਹੜਾ ਵਾ ਬੜਾ ਕੁਛ ਦਿੱਲੀ ਕਮੇਟੀ ਤੇ ਬੜੇ ਬੜੇ ਘਪਲੇ ਬਾਹਰ ਕੱਢ ਦੂੰਗਾ।
ਹਾਂ ਹਾਂ।
ਤੇ ਸਰਸਾ ਸਾਹਿਬ ਨੇ ਉਸੇ ਵੇਲੇ ਤਿਲਕ ਗਏ ਸੀ, ਕਹਿੰਦੇ ਜੀ ਬੜੀ ਚੰਗੀ ਗੱਲ ਇਸ ਲਈ, ਕਹਿੰਦੇ ਸੱਚਾਈ ਸਾਹਮਣੇ ਚਾਹੀਦੀ ਹੈ, ਭ੍ਰਿਸ਼ਟਾਚਾਰ ਹੈ ਸਾਹਮਣੇ ਆਉਣਾ ਚਾਹੀਦਾ ਵਾ।
ਹੂੰ ਹੂੰ
ਲੇਕਿਨ ਪਹਿਲਾਂ GK ਸਾਹਿਬ ਆਪਣੀ ਪੀੜ੍ਹੀ ਦੇ ਸੂਟਾ ਫੇਰ ਜਿਹੜਾ ਆਪਣਾ ਖਿਲਾਰਾ ਪਿਆ ਉਹ ਤਾਂ ਸਾਹਮਣੇ।
ਹਾਂ ਹਾਂ।
ਇਹਦਾ ਮਤਲਬ ਹੈ ਕਿ ਇਹਨਾਂ ਦੀ ਆਪਸ ਵਿੱਚ ਕਿਤੇ ਬਣਨੀ ਨਹੀਂ। ਤੇ ਇਹ ਉਮੀਦ ਕੀਤੀ ਜਾਂਦੀ ਆ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਆਪਣਾ ਪੁਰਾਣਾ ਜਥੇਦਾਰ ਅਕਾਲੀ ਦਲ ਸੀ ਨਾ, ਸ਼੍ਰੋਮਣੀ ਅਕਾਲੀ ਜਥੇਦਾਰ, ਸ਼ਾਇਦ GK ਸਾਹਿਬ ਫਿਰ ਉਹ ਸੁਰਜੀਤ ਕਰਕੇ ਦੇ ਭਾਈ ਰਣਜੀਤ ਸਿੰਘ ਨਾਲ ਲੈ ਕੇ ਜਿਹੜੀ ਕਿ ਅਗਲੇ ਇਲੈਕਸ਼ਨ ਦੇ ਲੜਨ।
ਹੂੰ ਹੂੰ ਜੀ।